Gurdwara Singh Sabha Santgarh ਵਿਖੇ ਬੱਚਿਆਂ ਦੇ ਗੁਰਮਤਿ ਸਿੱਖਿਆ ਦੇ ਨਿਰੰਤਰ ਸਮਰ ਕੈਂਪ ਚੱਲ ਰਹੇ ਨੇ, ਜਿਸ ਤਹਿਤ ਇਸ ਥਾਂ ਦੇ ਉੱਪਰ ਪਹੁੰਚੇ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Bibi Ranjeet Kaur ਅਤੇ ਉਹਨਾਂ ਦੇ ਵੱਲੋਂ ਖਾਸ ਤੌਰ ਦੇ ਉੱਪਰ ਇਸ ਮੌਕੇ ਦੇ ਉੱਪਰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਮਿਤੀ ਛੇ ਜੂਨ ਨੂੰ ਬੱਚਿਆਂ ਦੇ ਗੁਰਮਤਿ ਸਿੱਖਿਆ ਦੀ ਕਲਾਸ ਲਗਾਈ ਗਈ, ਜਿਸ ਵਿੱਚ ਬੱਚਿਆਂ ਨੂੰ June ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ, ਜਿਸ ਵਿੱਚ ਵਧੇਰੇ ਗਿਣਤੀ ਦੇ ਵਿੱਚ ਬੱਚਿਆਂ ਨੇ ਸ਼ਿਰਕਤ ਕੀਤੀ। ਸਮੂਹ ਸੰਗਤ ਪ੍ਰਬੰਧਕਾਂ ਦੇ ਵੱਲੋਂ ਬਹੁਤ ਹੀ ਸਹਿਯੋਗ ਬਖਸ਼ਿਆ ਗਿਆ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਸੁਣਦੇ ਹਾਂ।
ਅ, ਸਾਡੇ ਗੁਰਦੁਆਰੇ ਵਿੱਚ sant garh gurdwara ਸਿੰਘ ਸਭਾ 'ਚ ਹਰ ਸਾਲ ਗੁਰਮਤਿ ਕੈਂਪ ਲੱਗਦਾ ਹੈ ਤੇ ਅੱਜ ਦਾ ਦਿਨ ਜਿਸ ਤਰ੍ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੈ ਕਿ ਛੇ ਜੂਨ ਨੂੰ ਚਾਲੀਵਾਂ ਘੱਲੂਘਾਰਾ ਦਿਵਸ ਦੇ ਰੂਪ 'ਚ ਅਸੀਂ ਮਨਾਉਣਾ ਹੈ ਤੇ ਉਹ ਅਸੀਂ ਅੱਜ ਮਨਾ ਰਹੇ ਹਾਂ। ਇਹਦੇ ਵਿੱਚ ਬੱਚਿਆਂ ਨੂੰ ਅਸੀਂ ਅੱਜ ਕਾਲੀਆਂ ਦਸਤਾਰਾਂ ਔਰ ਕਾਲੇ ਜੋ ਅ, ਦੁਪੱਟੇ ਆ ਉਹ ਲੈ ਕੇ ਨਾਲ ਹੀ ਇਤਿਹਾਸ ਦੱਸਿਆ ਗਿਆ ਹੈ ਕਿ ਉੱਨੀ ਸੌ ਚੁਰਾਸੀ ਵਿੱਚ ਕਿਸ ਤਰੀਕੇ ਨਾਲ ਹਕੂਮਤ ਦੀਆਂ ਸਰਕਾਰਾਂ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ। ਇਹ ਸਾਰਾ ਇਤਿਹਾਸ ਅੱਜ ਬੱਚਿਆਂ ਨੂੰ ਦੱਸਿਆ ਵੀ ਕਿਹੜੇ ਕਿਹੜੇ ਸ਼ਹੀਦ ਹੋਏ ਸੀ। ਸਭ ਤੋਂ ਛੋਟਾ ਸ਼ਹੀਦ ਬੱਚਾ ਮਨਪ੍ਰੀਤ ਸਿੰਘ ਜੋ ਕਿ ਅਠਾਰਾਂ ਦਿਨ ਦਾ ਸੀ, ਉਹ ਵੀ ਸ਼ਹੀਦ ਹੋਇਆ ਸੀ। ਤੇ ਉਹਨਾਂ ਸ਼ਹੀਦਾਂ ਨੂੰ ਅਸੀਂ ਨਮਨ ਵੀ ਕਰਦੇ ਹਾਂ, ਨਤਮਸਤਕ ਵੀ ਹੁੰਦੇ ਹਾਂ ਤੇ ਇਹ ਦਿਨ ਨੂੰ ਅਸੀਂ ਗੁਰਮਤਿ ਕੈਂਪ ਦੇ ਵਿੱਚ ਨਾਲ ਹੀ ਘੱਲੂਘਾਰਾ ਦਿਵਸ ਦੇ ਰੂਪ 'ਚ ਅੱਜ ਮਨਾਇਆ ਹੈ।
ਬੇਨਤੀ ਹੈ, ਦੇਖੋ ਅਗਰ ਅਸੀਂ ਜਾਗਰੂਕ ਨਾ ਨਾ ਹੋਵਾਂਗੇ ਇਹਨਾਂ ਦੇ ਬਾਰੇ ਤੇ ਜਿਹੜੀ ਆਉਣ ਵਾਲੀ ਨਸਲ ਆ ਉਹ ਟੁੱਟ ਜੇਗੀ। ਆਉਣ ਵਾਲੀ ਜਿਹੜੀ ਪੀੜ੍ਹੀ ਆ, ਆਉਣ ਵਾਲੀ ਤੁਸੀਂ ਹੋ, ਤੁਹਾਨੂੰ ਅਗਰ ਪਤਾ ਨਾ ਹੋਏਗਾ ਕਿ ਤੁਸੀਂ ਅੰਮ੍ਰਿਤ ਕਿਉਂ ਛਕਣਾ, ਤੁਸੀਂ ਦਸਤਾਰ ਜਿਹੜੀ ਕਿਉਂ ਸਜਾਉਣੀ, ਗੁਰੂ ਘਰ ਕਿਉਂ ਆਉਣਾ, ਸੰਗਤ ਦੇ ਵਿੱਚ ਕਿਉਂ ਬੈਠਣਾ, ਤੇ ਅਸੀਂ ਜਿਹੜਾ ਉਹ ਗੁਰੂ ਘਰ ਨਾਲੋਂ ਟੁੱਟ ਜਾਵਾਂਗੇ। ਔਰ ਹਿੰਦੂ ਹਕੂਮਤ ਤੇ ਪਹਿਲਾਂ ਹੀ ਇਹੋ ਚਾਹੁੰਦੀ। ਇਹਨਾਂ ਦਿਨਾਂ ਦੇ ਵਿੱਚ ਇੱਕ ਤੋਂ ਲੈ ਕੇ ਛੇ ਜੂਨ ਤੱਕ ਜਿਹੜੇ ਸਿੱਖਾਂ ਦੇ ਨਾਲ ਐਸਾ ਕਹਿਰ ਹੋਇਆ ਔਰ ਉਸ ਤੋਂ ਤਿੰਨ ਸਾਲ ਤੱਕ ਬਾਅਦ ਵਿੱਚ ਵੀ ਜਿਹੜਾ ਉੱਨੀ ਸੌ ਚੁਰਾਨਵੇਂ ਤੱਕ ਜਿਹੜਾ ਇਹ ਕਹਿਰ ਚੱਲਿਆ। ਸੋ ਆਪਾਂ ਉਸ ਗੁਰਮਤਿ ਕਲਾਸਾਂ ਦੇ ਵਿੱਚ ਇਸੇ ਕਰਕੇ ਇਕੱਠੇ ਹੋ ਰਹੇ ਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਕੁਝ ਉਹਨਾਂ ਦਿਨਾਂ ਦੀ ਸਾਂਝ ਪਾਈ ਜਾਵੇ। ਸੋ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਸਿੱਖੀ ਦੇ ਨਾਲ ਜੁੜੀਏ, ਅਸੀਂ ਗੁਰਬਾਣੀ ਦੇ ਨਾਲ ਜੁੜੀਏ, ਨਾਮ ਬਾਣੀ ਦੇ ਨਾਲ ਜੁੜੀਏ, ਬਾਣੇ ਦੇ ਨਾਲ ਜੁੜੀਏ, ਤਾਂ ਜੋ ਜਿਹੜੀਆਂ ਸਾਡੀਆਂ ਜਿਹੜੀਆਂ ਜੜ੍ਹਾਂ ਉਹਨਾਂ ਦੇ ਨਾਲ ਆਪਾਂ ਜੁੜੇ ਰਹਿ ਸਕੀਏ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।